ਪੰਚਾਇਤਾਂ ਦੇ ਕੋਈ ਮਤੇ ਪੁਆਏ ਗਏ ਐ ਮੈਂ ਲਾਦਾ ਕਿ ਅਗਰ ਪੁੱਛਿਆ ਆਂਗਾ ਤਾਂ ਸਿਰਫ ਸ਼੍ਰੀਮਤੀ ਸੰਤੋਸ਼ ਕਟਾਰੀਆ ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਐਮਐਲਏ ਬੜਾ ਚੌਰ ਤੋਂ ਉਹਨੂੰ ਪੁੱਛਿਆ ਕਿ ਬੜਾ ਚੌਰ ਦੇ ਹੱਕਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਟਾਕਾ ਮਾਰਨ ਲੱਗੀ ਹੋਈ ਹੈ ਸ਼੍ਰੀ ਭਗਤ ਸਿੰਘ ਨਗਰ ਤੋਂ ਸਾਨੂੰ ਤੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਇੱਕਾ ਡਿਸਟ੍ਰਿਕਟ ਬਣਾਇਆ ਜਾਂਦੇ ਆ ਉਹਦੇ ਨਾਲ ਸਾਨੂੰ ਜੋੜਨ ਦੀ ਸਾਜਿਸ਼ ਰਚੀ ਜਾ ਰਹੀ ਹੈ ਦਾ ਡਿਸਟ੍ਰਿਕਟ ਹੈੱਡਕੁਆਰਟਰ ਹੈ ਬੜਾ ਚੌਰ ਦਾ 15 ਕਿਲੋਮੀਟਰ ਦੇ। 15 ਤੋੜ ਕੇ ਸਾਨੂੰ 50 ਕਿਲੋਮੀਟਰ ਦੂਰ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਹੈ ਉਹਦੇ ਨਾਲ ਜੋੜਨ ਦੀ ਆ ਸਾਜੇ ਸੱਚ ਦੇ। ਪਾਰਟੀ ਬਾਜੀ ਤੋਂ ਉੱਪਰ ਉੱਟੇ ਸਾਰੇ ਜਣੇ ਇਕਜੁੱਟ ਹੋ ਕੇ ਇਹਦੇ ਵਿਰੋਧ ਵਿੱਚ ਖੜੋ ਤਾਂ ਕਿ ਸਾਡੇ ਜਿਹੜੇ ਹੱਕਾਂ ਦੇ ਡਾਕਾ ਪੈਣ ਨੂੰ ਫਿਰਦਾ ਉਹਦੇ ਤੋਂ ਅਸੀਂ ਬੜਾ ਚੌਰ ਦਾ ਬਚਾਅ ਕਰ ਸਕੀਏ। ਸਸਤੀਕਾਲ ਦੋਸਤੋ ਮੈਂ ਬੜਾ ਚੌਰ ਦੇ ਸਮੂਹ ਬੈਂਡ ਪਰਵਾਹ ਨੂੰ ਇੱਕ ਬੇਨਤੀ ਕਰਿਆ ਚਾਹੁੰਦਾ ਕਿ ਬੜਾ ਚੌਰ ਦੇ ਹੱਕਾਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਟਾਕਾ ਮਾਰਨ ਲੱਗੀ ਹੋਈ ਹੈ। ਸ਼੍ਰੀ ਭਗਤ ਸਿੰਘ ਨਗਰ ਤੋਂ ਸਾਨੂੰ ਤੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਇੱਕ ਡਿਸਟ੍ਰਿਕਟ ਬਣਾਇਆ ਜਾਂਦੇ ਆ ਉਹਦੇ ਨਾਲ ਸਾਨੂੰ ਜੋੜਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਨਾ ਸਾਨੂੰ ਕਿਸੇ ਨੂੰ ਪੁੱਛਿਆ ਗਿਆ ਨਾ ਪੰਚਾਇਤਾਂ ਦੇ ਕੋਈ ਮਤੇ ਪੁਆਏ ਗਏ ਐ ਮੈਨੂੰ ਲੱਗਦਾ ਕਿ ਅਗਰ ਪੁੱਛਿਆ ਆਂਗਾ ਤਾਂ ਸਿਰਫ ਸ਼੍ਰੀਮਤੀ ਸੰਤੋਸ਼ ਕਟਾਰੀਆ ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਐਮਐਲਏ ਬੜਾ ਚੌਦ ਤੋਂ ਉਹਨੂੰ ਪੁੱਛਿਆ ਬਣਾ ਪਹਿਲੀ ਗੱਲ ਤਾਂ ਅਸੀਂ ਦੁਆਬਾ ਵਿੱਚ ਰਹਿੰਦੇ ਆਂ ਸਾਨੂੰ ਵੀ ਸਾਜਿਦ ਦੇ ਥਰੂ ਆਹ ਮਾਲਵੇ ਨਾਲ ਜੋੜਿਆ ਜਾਂਦੇ ਆ ਫਿਰ ਜਿਹੜਾ ਸਾਡਾ ਡਿਸਟ੍ਰਿਕਟ ਹੈੱਡਕੁਆਰਟਰ ਹੈ ਬੜਾ ਚੌਰ ਦਾ ਅੱਥੋਂ 15 ਕਿਲੋਮੀਟਰ ਦੇ ਅੱਥੋਂ ਤੋੜ ਕੇ ਸਾਨੂੰ 50 ਕਿਲੋਮੀਟਰ ਦੂਰ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਹੈ ਉਹਦੇ ਨਾਲ ਜੋੜਨ ਦੀ ਆ ਸਾਜਿਦ ਸਰਚ ਦੇ ਪਏ ਆ ਵਿੱਚ ਸਾਡੇ ਜੰਗਲ ਪੈਂਦਾ ਪਿਆ ਮੈਂ ਬੜਾ ਚੌਰ ਦੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕੀ ਅਜ ਦੇ ਦਿਨ ਜਿਹੜੀ ਆ ਲੜਾਈ ਆ ਸਾਡੇ ਹੁੰਦੀ ਲੜਾਈ ਆ ਸਾਡੇ ਵਜੂਦੀ ਲੜਾਈ ਆ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਰੇ ਜਣੇ ਇਕਜੁੱਟ ਹੋ ਕੇ ਇਹਦੇ ਵਿਰੋਧ ਵਿੱਚ ਖੜੋ ਤਾਂ ਕਿ ਸਾਡੇ ਜਿਹੜੇ ਹੱਕਾਂ ਦੇ ਡਾਕਾ ਪੈਣ ਨੂੰ ਫਿਰਦਾ ਉਹਦੇ ਤੋਂ ਅਸੀਂ ਬੜਾ ਚੌੜ ਦਾ ਬਚਾਅ ਕਰ ਸਕੀਏ ਔਰ ਮੈਂ ਤੁਹਾਨੂੰ ਵੀ ਸਲਾਮ ਮੰਗਿਆ ਚਾਹੁੰਦਾ ਕਿ ਤੁਸੀਂ ਵੀ ਦੱਸੋ ਕਿ ਇਹਦੇ ਖਿਲਾਫ ਸਾਨੂੰ ਕੀ ਐਕਸ਼ਨ ਲੈਣਾ ਚਾਹੀਦਾ ਜਦੋਂ ਸ਼ਾਮ ਤੱਕ ਸਾਡੇ ਮੌਜੂਦਾ ਵਿਧਾਇਕ ਸ਼੍ਰੀਮਤੀ ਸੰਦੋਸ਼ ਕੁਟਾਰੀਆ ਜੀ ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰ ਦੇਣ ਨਹੀਂ ਸ਼ਾਮ ਨੂੰ ਅਸੀਂ अगली की कार्रवाई करनी है किदा प्रोटेस्ट करना थोड़े लोगों की सारे की सलाह लैके अगली कार्रवाई करा धनबाद और जागते रहो बड़ा चौरी नहीं आने वाला जो समा बड़ा चौधरी बड़ा प्यारा धन्यवाद जय हिंद